ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਸਥਿਤੀ ਉਹ ਤੋਂ ਸਾਰੇ ਹੀ ਵਾਕਫ ਨੇ। ਹਰ ਕੋਈ ਜਾਣਦਾ ਕਿ ਇਸ ਵਕਤ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਹੁਤ ਗੰਭੀਰ ਹੋਈ ਪਈ ਹੈ। ਘਰਾਂ ਦੀਆਂ ਛੱਤਾਂ 'ਤੇ ਤੁਹਾਨੂੰ ਬੈਠੇ ਲੋਕ ਦਿਖਣਗੇ, ਬੱਚਿਆਂ ਵਾਂਗ ਪਾਲੇ ਪਸ਼ੂ ਜਿਹੜੇ ਖੇਤੀਬਾੜੀ ਦੇ ਨਾਲ ਸੰਬੰਧ ਰੱਖਦੇ ਸੀ ਉਹ ਪਾਣੀ ਦੇ ਹੇਠਾਂ ਦੱਬ ਕੇ ਮਰ ਗਏ। ਫਸਲਾਂ ਜੋ ਬਹੁਤ ਰੀਝ ਨਾਲ ਪਾਲੀਆਂ ਸੀ, ਜਿਨ੍ਹਾਂ 'ਤੇ ਨਸਲਾਂ ਸਾਡੀਆਂ ਟਿਕੀਆਂ ਸੀ, ਕਿਉਂਕਿ ਬਹੁਤ ਘਰ ਜਿਹੜੇ ਨੇ ਉਹ ਆੜ੍ਹਤੀਏ ਤੋਂ ਪਹਿਲਾਂ ਹੀ ਪੈਸੇ ਫੜ ਲੈਂਦੇ ਨੇ ਫਸਲ ਸੁੱਟਣ ਤੋਂ। ਉਹਨਾਂ ਦੇ ਘਰ ਆੜ੍ਹਤੀਏ ਤੋਂ ਪਹਿਲਾਂ ਪੈਸੇ ਜਿਹੜੇ ਫੜੇ ਹੁੰਦੇ ਉਹਨਾਂ ਤੋਂ ਚੱਲਦੇ ਨੇ। ਜਦੋਂ ਫਸਲ ਵੱਢਣੀ ਹੁੰਦੀ ਹੈ ਤੇ ਆੜ੍ਹਤੀਏ ਦੇ ਸਿਰਫ ਪੈਸੇ ਚੁਕਾਏ ਜਾਂਦੇ ਨੇ। ਉਹ ਫਸਲ, ਉਹ ਆਸ ਜਿਹਦੇ ਨਾਲ ਬੱਚਿਆਂ ਦੀ ਫੀਸ ਤਾਰੀ ਜਾ ਰਹੀ ਸੀ, ਉਹ ਮਿੱਟੀ ਦੇ ਹੇਠਾਂ ਦੱਬ ਗਈ। ਘਰਾਂ ਦੇ ਵਿੱਚ ਗਾਰ ਚੜਿਆ ਹੋਇਆ ਹੈ। ਇਹ ਹਾਲਾਤ ਨੇ ਅਸਲੀ। ਇਸ ਤੋਂ ਪਰੇ ਹੋਰ ਵੀ ਗੱਲਾਂ ਤੁਹਾਡੇ ਨਾਲ ਕਰਨੀਆਂ, ਕਿਉਂਕਿ ਜੇ ਅਠਾਸੀ ਦੀ ਗੱਲ ਕਰੀਏ, ਅਸੀਂ ਇਹ ਕਹਿ ਰਹੇ ਹਾਂ ਕਿ ਅਠਾਸੀ ਦੇ ਵਿੱਚ ਹੜ੍ਹ ਆਏ ਸੀ, ਲਗਾਤਾਰ ਇਹ ਗੱਲ ਨੂੰ ਦੁਬਾਰਾ ਦੁਹਰਾਇਆ ਜਾ ਰਿਹਾ ਆ। ਪਰ ਸਵਾਲ ਨਾਲ ਹੀ ਫਿਰ ਬਹੁਤ ਵੱਡੇ ਉੱਭਰ ਕੇ ਆਉਂਦੇ ਨੇ ਕਿ ਅਠਾਸੀ ਤੋਂ ਬਾਅਦ ਸਾਡੇ ਕੋਲ ਐਸੇ ਪੁਖਤਾ ਪ੍ਰਬੰਧ ਨਹੀਂ ਹੋਏ ਕਿ ਅਸੀਂ ਏਡੇ ਵੱਡੇ ਹੜ੍ਹਾਂ ਨੂੰ ਡੱਕ ਸਕੀਏ। ਦੋ ਹਜ਼ਾਰ ਤੇਈ ਦੇ ਵਿੱਚ ਮੈਨੂੰ ਯਾਦ ਆ, ਮੇਰੀ ਇੰਟਰਨਸ਼ਿਪ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ। ਉਹਨਾਂ ਦਿਨਾਂ ਦੇ ਵਿੱਚ ਜੁਲਾਈ ਦੇ ਵਿੱਚ ਬਹੁਤ ਹੜ੍ਹ ਸੀ। ਕਿ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਸਿੱਖ ਨਹੀਂ ਪਾਏ? ਜੇ ਅਸੀਂ ਉਦੋਂ ਨਹੀਂ ਕੁਛ ਕੀਤਾ, ਹੁਣ ਉਹ ਸਮਾਂ ਆ ਕਿ ਜਦੋਂ ਹੜ੍ਹ ਸੁੱਕ ਜਾਣਗੇ, ਯਾਨੀ ਕਿ ਜਦੋਂ ਪਾਣੀ ਘਰਾਂ ਤੋਂ ਬਾਹਰ ਚੱਲ ਜੂਗਾ, ਕਿਸਾਨਾਂ ਦੇ ਖੇਤਾਂ ਦੇ ਵਿੱਚ ਰੇਤ ਚੜ੍ਹ ਜੂਗੀ, ਜਦੋਂ ਇਕੱਲਾ ਗਾਰ ਰਹਿ ਜੂਗਾ, ਉਹਨਾਂ ਨੂੰ ਗਾਰ ਅਤੇ ਰੇਤ ਲਾਂਭੇ ਕਰਕੇ ਅਗਲੀ ਫਸਲ ਬੀਜਣੀ ਪਊਗੀ, ਉਹ ਵੀ ਪਤਾ ਨਹੀਂ ਹੋਣੀ ਕਿ ਨਹੀਂ ਹੋਣੀ ਜਾਂ ਕਿੰਨਾ ਉਹਦਾ ਝਾੜ ਨਿਕਲੂਗਾ। ਅਜਿਹੇ ਵਕਤ ਦੇ ਵਿੱਚ ਸਰਕਾਰ ਅਤੇ ਪ੍ਰਸ਼ਾਸਨ ਅਤੇ ਤਮਾਮ ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਹ ਹੜ੍ਹਾਂ ਦਾ ਮੁੱਦਾ ਨਾ ਭੁੱਲਿਓ, ਕਿਉਂਕਿ ਉਦੋਂ ਉਹ ਵਕਤ ਹੋਊਗਾ ਜਦੋਂ ਅਗਲੇ ਆਉਂਦੇ ਸਾਲ ਦੇ ਪ੍ਰਬੰਧ ਕਰਨੇ ਹੋਣਗੇ, ਯਾਨੀ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਮੁੜ ਦੋ ਹਜ਼ਾਰ ਪੱਚੀ ਵਰਗੇ ਹਾਲਾਤ ਨਾ ਹੋਣ, ਇਹਦੀ ਸ਼ੁਰੂਆਤ ਕਰਨੀ ਬਹੁਤ ਜ਼ਰੂਰੀ ਹੋਊਗੀ। ਇਸ ਵਕਤ ਜਿਹੜੀ ਸਥਿਤੀ ਆ, ਬਹੁਤ ਤੁਸੀਂ ਦੇਖ ਸਕਦੇ ਹੋ ਕਿ ਆਮ ਜਿਹੜੇ ਘਰ ਨੇ, ਜਿਹੜੇ ਕੱਚੇ ਨੇ, ਉਹ ਚੋਰੇ ਨੇ। ਦੂਸਰੀ ਤਰਫ ਮੈਂ ਦਿਹਾੜੀਦਾਰਾਂ ਦੀ ਇਹ ਗੱਲ ਕਰਾਂ ਕਿ ਜਿਨ੍ਹਾਂ ਦੇ ਘਰ ਹੀ ਸਿਰਫ ਦਿਹਾੜੀ 'ਤੇ ਚੱਲਦੇ ਸੀ, ਜਿਨ੍ਹਾਂ ਦੇ ਘਰ ਰੋਜ਼ ਜਦੋਂ ਕੋਈ ਕਮਾ ਕੇ ਲਿਆਉਂਦਾ ਸੀ, ਦਿਹਾੜੀ ਕਰਦਾ ਸੀ, ਉਦੋਂ ਰੋਟੀ ਪੱਕਦੀ ਸੀ, ਉਹਨਾਂ ਦੇ ਚੁੱਲ੍ਹੇ ਅੱਗ ਬਲਦੀ ਸੀ, ਉਹ ਘਰਾਂ ਦੀ ਅੱਗ ਕਿੰਨੇ ਦਿਨਾਂ ਤੋਂ ਬੁਝੀ ਆ। ਮਤਲਬ ਬਹੁਤ ਹੋਰ ਹਾਲਾਤ ਨੇ, ਬਹੁਤ ਚੀਜ਼ਾਂ ਨੇ ਜਿਹੜੀਆਂ ਬਿਆਨ ਨਹੀਂ ਹੋ ਸਕਦੀਆਂ। ਪਰ ਇਹ ਸਵਾਲ ਜ਼ਰੂਰ ਵੱਡਾ ਉੱਭਰ ਕੇ ਆਊਗਾ ਕਿ ਇਸ ਤੋਂ ਬਾਅਦ ਸਰਕਾਰ ਅਤੇ ਪ੍ਰਸ਼ਾਸਨ ਇਸ ਚੀਜ਼ ਨੂੰ ਇਸ ਤਰੀਕੇ ਦੇ ਨਾਲ ਲੈਣਗੇ ਕਿ ਅਸੀਂ ਦੋ ਹਜ਼ਾਰ ਪੱਚੀ ਤੋਂ ਬਾਅਦ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਵਾਅਦਾ ਕਰਦੇ ਹਾਂ ਕਿ ਲੋਕਾਂ ਦੇ ਮੁੜ ਇਹ ਹਾਲਾਤ ਨਹੀਂ ਹੀ ਹੋਣਗੇ। ਭਾਰਤ ਦਾ ਜੇ ਮੈਂ ਫੈਡਰਲ ਸਿਸਟਮ ਦੀ ਗੱਲ ਕਰਦਾ ਹਾਂ, ਕੌਜੀ ਫੈਡਰਲ ਆ, ਕਹਿਣ ਦੀ ਮੇਰੀ ਗੱਲ ਇਹ ਆ ਕਿ ਸਟੇਟ ਸੈਂਟਰ ਨਾਲੋਂ ਸੈਪਰੇਟ ਨਹੀਂ ਆ। ਫਿਰ ਸੈਂਟਰ ਕਿੱਥੇ ਆ? ਕਿ ਸੈਂਟਰ ਨੂੰ ਪੰਜਾਬ ਦੇ ਮੁੱਦੇ ਮੁੱਦੇ ਨਹੀਂ ਲੱਗਦੇ?
ਕਿ ਪੰਜਾਬ ਦੇ ਵਿੱਚ ਐਮ ਪੀ ਦੀਆਂ ਸੀਟਾਂ ਘੱਟ ਨੇ, ਅਸੀਂ ਤਾਂ ਕਰਕੇ ਚੁੱਪ ਹਾਂ। ਮਤਲਬ ਹੋਰ ਵੀ ਬਹੁਤ ਵੱਡੇ ਸਵਾਲ ਨੇ ਜਿਹੜੇ ਮਨ ਦੇ ਵਿੱਚ ਉੱਠਦੇ ਨੇ, ਕਿਉਂ ਨਾ ਉੱਠਣ। ਸਾਡੇ ਲੋਕ ਛੱਤਾਂ 'ਤੇ ਰਾਤ ਗੁਜ਼ਾਰ ਰਹੇ ਨੇ, ਸਾਡੇ ਲੋਕ ਪਾਣੀ ਦੇ ਵਿੱਚ ਵਹਿ ਰਹੇ ਨੇ। ਬਿਆਸ ਦਰਿਆ ਦੇ ਵਿੱਚ ਦਸੂਹੇ ਤਹਿਸੀਲ ਦਾ ਨੌਜਵਾਨ ਬਲਵਿੰਦਰ ਸਿੰਘ ਉਰਫ ਬੰਟੀ ਸੇਵਾ ਕਰਨ ਗਿਆ ਸੀ। ਇੱਕ ਉੱਥੇ ਬੋਰਾ ਜਿਹੜਾ ਬਿਲਕੁਲ ਦਰਿਆ ਦੇ ਕੰਢੇ 'ਤੇ ਸੀ, ਉੱਤੋਂ ਉਹਦਾ ਪੈਰ ਤਿਲਕ ਗਿਆ, ਲਾਪਤਾ ਆ, ਉਹ ਜਾਨ ਗਈ। ਮਾਧੋਪੁਰ ਡੈਮ ਦੇ ਗੇਟ ਖੋਲ੍ਹੇ ਜਾਂਦੇ ਨੇ, ਉੱਥੇ ਜੋ ਡਿਊਟੀ ਕਰ ਰਹੇ ਸੀ ਉਹਦੀ ਜਾਨ ਚਲ ਜਾਂਦੀ ਹੈ, ਪਾਣੀ 'ਚ ਰੁੜ ਜਾਂਦਾ ਆ। ਇਹ ਜਾਨਾਂ ਸਾਡੇ ਲਈ ਬਹੁਤ ਕੀਮਤੀ ਆ, ਸਾਡੇ ਲਈ ਤਾਂ ਉਹ ਵੀ ਜਾਨਾਂ ਬਹੁਤ ਕੀਮਤੀ ਆ ਜਿਹੜੇ ਜਾਨਵਰਾਂ ਦੀਆਂ ਇਸ ਹੜ੍ਹ ਦੇ ਵਿੱਚ ਜਾਨਾਂ ਗਈਆਂ, ਕਿਉਂਕਿ ਇੱਕ ਮੱਝ ਬਹੁਤ ਮਹਿੰਗੀ ਆ, ਹਿਸਾਬ ਕਿਤਾਬ 'ਚ ਵੀ ਨਹੀਂ ਪੈਂਦੇ, ਇੱਕ ਮੱਝ ਨੂੰ ਪਾਲਣਾ ਬਹੁਤ ਮਹਿੰਗਾ ਆ, ਬੱਚਿਆਂ ਵਾਂਗ ਪਾਲਦੇ ਨੇ ਕਿਸਾਨ। ਜੀ ਕੋਈ ਖੇਤੀਬਾੜੀ ਦੇ ਨਾਲ ਨਹੀਂ ਰਾਬਤਾ ਰੱਖਦਾ, ਨਹੀਂ ਉਹਦਾ ਸੰਬੰਧ, ਮੈਂ ਉਹਨੂੰ ਦੱਸ ਦਿੰਦਾ ਆ ਕਿ ਕਿਸਾਨ ਕੇਵਲ ਕੇਵਲ ਫਸਲ ਨੂੰ ਰੀਝ ਨਾਲ ਨਹੀਂ ਪਾਲਦਾ, ਆਪਣੇ ਜੋ ਖੇਤੀਬਾੜੀ ਦੇ ਸੰਦ ਨੇ ਉਹਨਾਂ ਨੂੰ ਬਹੁਤ ਰੀਝ ਨਾਲ ਸੰਭਾਲਦਾ ਆ। ਹੱਲਾਂ ਹੋਣ, ਸੁਹਾਗਾ ਹੋਵੇ, ਚਾਹੇ ਉਹ ਟਰਾਲੀ ਹੋਵੇ, ਟਰੈਕਟਰ ਹੋਵੇ, ਇਹਦੇ ਨਾਲ ਸੰਬੰਧਿਤ ਹੋਰ ਵੀ ਬਹੁਤ ਜਿਹੜੇ ਉਹਦੇ ਸੰਦ ਨੇ, ਉਹ ਇਸ ਤੋਂ ਪਰੇ ਉਹਦੇ ਜਿਹੜੇ ਜਾਨਵਰ ਨੇ। ਮੈਨੂੰ ਯਾਦ ਅਸੀਂ ਛੋਟੇ ਸੀ, ਸਾਡੇ ਪਿਤਾ ਨੂੰ ਘੋੜਿਆਂ ਦਾ ਬਹੁਤ ਸ਼ੌਂਕ ਸੀ, ਵਛੇਰਾ ਹੁੰਦਾ ਸੀ ਸਾਡੇ ਘਰੇ ਨਿੱਕਾ ਜਿਹਾ, ਉਹਨੂੰ ਦੇਖਦੇ ਦੇਖਦੇ ਜਵਾਨ ਹੋਏ। ਤੁਹਾਡਾ ਲਗਾਵ ਕਿਉਂ ਨਾ ਹੋਊਗਾ? ਛੋਟੇ ਬੱਚੇ ਕੱਟੀਆਂ ਵੱਛਿਆਂ ਨੂੰ ਵੇਖ ਕੇ ਚਾਅ ਚੜ੍ਹਦਾ ਆ, ਖਾਸ ਫਿਰ ਜਿਹਨੇ ਹੱਥਾਂ ਨਾਲ ਜਾਨਵਰ ਪਾਲਿਆ ਉਹਨੂੰ ਕਿਉਂ ਨਾ ਲਗਾਵ ਹੋਊਗਾ, ਉਹਦੀ ਜਾਨ ਚਲ ਜਾਣੀ। ਬਹੁਤ ਬਹੁਤ ਹੋਰ ਵੀ ਚੀਜ਼ਾਂ ਨੇ, ਪਰ ਇਸ ਸਭ ਦੇ ਵਿੱਚ ਇੱਕ ਜਿਹੜੀ ਚੀਜ਼ ਇਸ ਵਕਤ ਚੱਲ ਰਹੀ ਹੈ, ਪੰਜਾਬ ਚੜ੍ਹਦੀ ਕਲਾ ਦੇ ਵਿੱਚ ਸੀ, ਪੰਜਾਬ ਚੜ੍ਹਦੀ ਕਲਾ ਦੇ ਵਿੱਚ ਹੈ, ਰਹੂਗਾ। ਤਮਾਮ ਦੁਨੀਆ ਨੂੰ ਜਦੋਂ ਚਾਹੇ ਜੰਗ ਦੀ ਗੱਲ ਕਰਾਂ, ਚਾਹੇ ਫਿਰ ਮੈਂ ਕੁਦਰਤੀ ਆਫਤਾਂ ਦੀ ਗੱਲ ਕਰਾਂ, ਮਨੁੱਖਤਾ ਦੇ ਪਾਸਿਓਂ ਚਾਹੇ ਉਹ ਅੰਨ ਦੀ, ਚਾਹੇ ਤਨ ਢੱਕਣ ਦੇ ਲਈ ਲਿਬਾਸ ਦੀ ਜ਼ਰੂਰਤ ਪਈ ਹੋਏ ਤਾਂ ਪੰਜਾਬੀ ਉੱਭਰ ਕੇ ਸਾਹਮਣੇ ਜਾਂਦੇ ਰਹੇ, ਮਨੁੱਖਤਾ ਦੀ ਸੇਵਾ ਕਰਦੇ ਰਹੇ। ਇਸ ਵਕਤ ਪੰਜਾਬ ਨੂੰ ਪੰਜਾਬੀਆਂ ਦੀ ਜ਼ਰੂਰਤ ਸੀ, ਲਾਜ਼ਮੀ ਗੱਲ ਹੈ ਕਿ ਪੰਜਾਬੀ ਖੜ੍ਹੇ ਨੇ, ਚਾਹੇ ਉਹ ਗਾਇਕ ਹੋਣ, ਚਾਹੇ ਰਾਜਨੀਤਿਕ ਲੀਡਰ ਹੋਣ, ਕਿਉਂਕਿ ਮੈਂ ਇਸ ਵਕਤ ਇਹ ਮੁੱਦੇ ਨੂੰ ਰਾਜਨੀਤੀ ਵਾਲੇ ਪਾਸੇ ਨੂੰ ਨਹੀਂ ਖੜਨਾ ਚਾਹੁੰਦਾ, ਨਾ ਮੈਂ ਉਮੀਦ ਕਰਦਾ ਕਿ ਕੋਈ ਹੋਰ ਖੜ੍ਹੇ। ਕੁਝ ਮੁੱਦੇ ਹੁੰਦੇ ਨੇ, ਕੁਝ ਅਜਿਹੇ ਹਾਲਾਤ ਹੁੰਦੇ ਨੇ ਜੋ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਜਾਂਦੇ ਨੇ, ਜਿੱਥੇ ਜਾ ਕੇ ਸਾਰਿਆਂ ਨੂੰ ਇੱਕ ਹੋਣਾ ਪੈਣਾ ਆ ਔਰ ਸੋਚਣਾ ਪੈਣਾ ਕਿ ਅਗਲੀ ਵਾਰ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਹਾਲਾਤ ਨਾ ਹੋਣ। ਇਹ ਠੀਕ ਆ ਕਿ ਸਰਕਾਰ ਫਸਲਾਂ ਦਾ ਮੁਆਵਜ਼ਾ ਦੇ ਦੂਗੀ, ਇਹ ਵੀ ਹੋ ਸਕਦਾ ਆ ਕਿ ਜਿਹੜੇ ਜਾਨਵਰ ਜਿਨ੍ਹਾਂ ਦੀ ਜਾਨ ਤੁਰ ਗਈ ਉਹਨਾਂ ਦਾ ਮੁਆਵਜ਼ਾ ਦਿੱਤਾ ਜਾ ਸਕੇ, ਪਰ ਦੁਬਾਰਾ ਉਹ ਲਗਾਵ ਨਹੀਂ ਨਾ ਜੁੜਨਾ ਉਹ ਚੀਜ਼ ਨਾਲ। ਤੁਸੀਂ ਸਮਝਦੇ ਹੋ ਗੱਲ ਨੂੰ ਕਿ ਜਿਹੜੇ ਘਰਾਂ ਦੇ ਵਿੱਚ ਪਾੜ ਪੈ ਗਈ ਉਹ ਕਿੱਧਰ ਨੂੰ ਜਾਣਗੇ, ਜਿਹੜੀਆਂ ਕੰਧਾਂ ਤਰੇੜੀਆਂ ਗਈਆਂ, ਜਿਹੜੇ ਘਰਾਂ ਦੇ ਵਿੱਚ ਕਾਰ ਆ, ਜਿਹੜੀਆਂ ਜ਼ਮੀਨਾਂ ਦੇ ਵਿੱਚ ਇਸ ਵਕਤ ਰੇਤ ਖੜ੍ਹੀ ਹੋਊਗੀ ਜਦੋਂ ਦਰਿਆ ਦਾ ਪਾਣੀ ਜਾਊਗਾ ਉਦੋਂ। ਤਾਂ ਕਰਕੇ ਮੇਰੀ ਗੁਜ਼ਾਰਿਸ਼ ਹੈ ਕਿ ਇਹ ਮੁੱਦਾ ਨਹੀਂ ਭੁੱਲਣਾ ਚਾਹੀਦਾ। ਹਾਂ ਠੀਕ ਆ, ਜਦੋਂ ਹੜ੍ਹਾਂ ਦਾ ਸਾਰਾ ਸਮਾਂ ਠੀਕ ਹੋ ਗਿਆ, ਹੋਣਾ ਵੀ ਚਾਹੀਦਾ ਹੈ, ਹੋਊਗਾ ਵੀ, ਪਰਮਾਤਮਾ ਮਿਹਰ ਕਰੇ, ਪਰ ਇਸ ਤੋਂ ਬਾਅਦ ਗਵਰਨਮੈਂਟ ਨੂੰ, ਇਸ ਤੋਂ ਬਾਅਦ ਪ੍ਰਸ਼ਾਸਨ ਨੂੰ ਐਸੇ ਪ੍ਰਬੰਧ ਜਿਹੜੇ ਨੇ ਪਹਿਲਾਂ ਕਰਕੇ ਰੱਖਣੇ ਚਾਹੀਦੇ ਨੇ, ਚਾਹੇ ਡੈਮ ਹੋਰ ਛੋਟੇ ਛੋਟੇ ਬਣਾਏ ਜਾਣ, ਚਾਹੇ ਹੋਰ ਐਸੇ ਪ੍ਰਬੰਧ ਕੀਤੇ ਜਾਣ।